ਵੇ ਉਹ ਟੀਵੀ ਉੱਤੇ ਆਉਂਦਾ, ਨਾਲੇ ਬਾਹਲਾ ਹੀ ਸਮਝਾਉਂਦਾ। ਵੇ ਉਹ ਟੀਵੀ ਉੱਤੇ ਆਉਂਦਾ, ਨਾਲੇ ਬਾਹਲਾ ਹੀ ਸਮਝਾਉਂਦਾ। ਜਾਣਾ ਬਾਹਰ ਨਹੀਂ ਕੰਮ ਕਰਦਾ ਵੇ, ਯੋਗਾ ਲਾਜ ਲੋਕਾਂ ਦਾ ਕਰਦਾ। ਜਾਣਾ ਬਾਹਰ ਨਹੀਂ ਕੰਮ ਕਰਦਾ ਵੇ, ਯੋਗਾ ਲਾਜ ਕੋਲੋਂ ਲੜਦਾ। ਤੂੰ ਘੰਟਾ ਕੁ ਹੀ, ਬਸ ਘੰਟਾ ਕੁ ਹੀ, ਤੂੰ ਘੰਟਾ ਕੁ ਹੀ ਬਸ ਜਰਨਾ, ਮੇਰਾ ਇੰਜਨ ਸਰਨਾ ਵੇ। ਤੜਕੇ ਹੀ ਉੱਠ ਕੇ, ਹਾਏ ਕੱਲ ਤੋਂ ਮੈਂ ਤਾਂ, ਹਾਂ ਤੜਕੇ ਹੀ ਉੱਠ ਕੇ ਕੱਲ ਤੋਂ ਮੈਂ ਤਾਂ ਯੋਗਾ ਕਰਨਾ ਵੇ। ਹਾਂ ਤੜਕੇ ਹੀ ਉੱਠ ਕੇ ਕੱਲ ਤੋਂ ਮੈਂ ਤਾਂ ਯੋਗਾ ਕਰਨਾ ਵੇ।
ਉਹ ਟੀਵੀ ਉੱਤੇ ਆਉਂਦਾ ਹੈ ਤੇ ਨਾਲੇ ਬਾਹਲਾ ਹੀ ਸਮਝਾਉਂਦਾ। ਲੈ ਦੱਸ, ਜਿਹੜਾ ਬੰਦਾ ਟੀਵੀ ਤੇ ਆਉਂਦਾ ਹੋਵੇ ਉਹ ਬਾਹਲਾ ਸਿਆਣਾ ਨਹੀਂ ਹੁੰਦਾ। ਟੀਵੀ ਤੇ ਬੜੀ ਨੰਗ ਧੜੰਗੀ ਦੁਨੀਆ ਫਿਰਦੀ ਹੈ। ਉਦੋਂ ਸਿਆਣੇ ਤਾਂ ਸਾਡੇ ਇੱਥੇ ਬਹੁਤ ਸਿਆਣੇ ਸਿਆਣੇ ਬਜ਼ੁਰਗ ਬੈਠੇ ਨੇ। ਆ ਤਿੰਨ ਚਾਰ ਐਸੇ ਸੀਰੀਅਲ ਚੱਲਦੇ ਨੇ, ਕੁਛ ਕੁ ਤਾਂ ਬੰਦ ਹੋ ਗਏ। ਆ ਪਹਿਲਾਂ ਇੱਕ ਜਮਾਈ ਰਾਜਾ ਚੱਲਦਾ ਹੁੰਦਾ ਸੀ, ਉਹ 8-10 ਕਿਸ਼ਤਾਂ ਚੱਲਦੀਆਂ ਸੀ, ਮਗਰੋਂ ਮਰ ਜਾਂਦਾ ਸੀ। ਜਦੋਂ ਫੇਰ ਜੰਮਦਾ ਸੀ ਫੇਰ ਜਵਾਈ ਸੀ। ਹਾਂ, ਜਦੋਂ ਜੰਮਿਆ ਉਦੋਂ ਹੀ ਜਵਾਈ। ਇੱਥੇ ਇੱਕ ਅੱਧੇ ਵਾਰੀ ਬਣਨ ਦਾ ਮੌਕਾ ਮਿਲਦਾ ਨਹੀਂ, ਉਹ ਵੀ ਟਾਲ ਦਿੰਦੇ ਨੇ ਲੋਕ। ਇੱਕ ਕੁਮਕੁਮ ਭਾਗਿਆ, ਇੱਕ ਆ ਮੀਤ ਚੱਲਦਾ ਹੈ। ਓਏ ਹੋਏ ਹੋਏ, ਦੁਨੀਆ ਕਮਲੀ ਕਰ ਛੱਡੀ ਹੈ। ਜਿੰਨੇ ਸੀਰੀਅਲ ਦੇਖਦੇ ਆ ਤੁਸੀਂ, ਹਰੇਕ ਚ ਬਸ 10-15 ਕਿਸ਼ਤਾਂ ਲੰਘਦੀਆਂ ਤੇ ਬੰਦਾ ਹੌਲੀ ਇੱਕ ਦਿਨ ਆਖ ਦਿੰਦਾ ਹੈ, ਇਹ ਮੇਰਾ ਪਹਿਲੀ ਸ਼ਾਦੀ ਦਾ ਬੇਟਾ ਹੈ। ਇੱਥੇ ਪਹਿਲੀ ਦੂਜੀ ਸ਼ਾਦੀ ਦੀ ਨਾਂ ਲੈਣ ਦੀ ਲੋੜ ਹੈ, ਜਿੰਨੇ ਕਿੱਲੇ ਕਨਾਲਾਂ ਹੋਣ ਹੱਥ 'ਚ ਵੱਟ ਪੈ ਜਾਂਦੀ ਆ। ਹਾਂ, ਇਹ ਸੀਰੀਅਲ ਉਹਨਾਂ ਨੂੰ ਮੁਬਾਰਕ ਨੇ, ਆਪਣਾ ਕਲਚਰ ਨਹੀਂਗਾ। ਸੁਣਿਓ ਬਹੁਤ ਪਿਆਰਾ ਗੀਤ। ਹਾਂ, ਉਹ ਸ਼ੀਸ਼ਾ ਦੇਖ ਜਰਾ ਮੂੰਹ ਧੋਣੀ, ਨੀ ਤੂੰ ਇੰਨੀ ਵੀ ਨੀ ਸੋਹਣੀ। ਨਾ ਸ਼ੀਸ਼ਾ ਦੇਖ ਜਰਾ ਮੂੰਹ ਧੋਣੀ, ਨੀ ਤੂੰ ਇੰਨੀ ਵੀ ਨੀ ਸੋਹਣੀ। ਕਿਹੜਾ ਹੀਰੋ ਫਿਲਮਾਂ ਵਾਲਾ ਨੀ ਮੇਰਾ ਘਰ ਪੱਟਣ ਨੂੰ ਕਾਹਲਾ। ਸ਼ੀਸ਼ਾ ਦੇਖ ਜਰਾ ਮੂੰਹ ਧੋਣੀ, ਨੀ ਤੂੰ ਇੰਨੀ ਵੀ ਨੀ ਸੋਹਣੀ। ਕਿਹੜਾ ਹੀਰੋ ਫਿਲਮਾਂ ਵਾਲਾ ਨੀ ਮੇਰਾ ਘਰ ਪੱਟਣ ਨੂੰ ਕਾਹਲਾ। ਉਹਨੂੰ ਸੱਦ ਤਾਂ ਸਹੀ ਘਰੇ, ਸੱਦ ਤਾਂ ਸਹੀ ਘਰੇ ਤੇ ਮੈਂ ਖਿਲਾਰੂ ਦੋਹਾਂ ਨੂੰ। ਤੂੰ ਤੇ ਤੇਰਾ ਯੋਗਾ ਮੈਂ ਗੋਲੀ ਮਾਰੂ ਦੋਹਾਂ ਨੂੰ। ਤੂੰ ਤੇ ਤੇਰਾ ਯੋਗਾ ਮੈਂ ਗੋਲੀ ਮਾਰੂ ਦੋਹਾਂ ਨੂੰ।
ਵੇ ਉਹ ਟੀਵੀ ਤੇ ਆਉਂਦਾ, ਨਾਲੇ ਬਾਹਲਾ ਹੀ ਸਮਝਾਉਂਦਾ। ਵੀ ਉਹ ਟੀਵੀ ਉੱਤੇ ਆਉਂਦਾ, ਨਾਲੇ ਬਾਹਲਾ ਹੀ ਸਮਝਾਉਂਦਾ। ਜਾਣਾ ਬਾਹਰ ਨਹੀਂ, ਕੰਮ ਕਰਦਾ ਵੀ ਯੋਗਾ ਲਾਜ ਲੋਕਾਂ ਦਾ ਕਰਦਾ। ਜਾਣਾ ਬਾਹਰ ਨਹੀਂ, ਕੰਮ ਕਰਦਾ ਵੀ ਯੋਗਾ ਲਾਜ ਲੋਕਾਂ ਦਾ ਕਰਦਾ। ਨਾਲੇ ਟਾਈਮ ਨਹੀਂ ਲੱਗਣਾ, ਨਾਲੇ ਟਾਈਮ ਨਹੀਂ ਲੱਗਣਾ, ਨਾਲੇ ਟਾਈਮ ਨਹੀਂ ਲੱਗਣੀ ਬਾਹਲਾ, ਤੂੰ ਘੰਟਾ ਕੋਈ ਜਰਨਾ ਵੇ। ਤੜਕੇ ਹੀ ਉੱਠ ਕੇ ਹਾਏ ਕੱਲ ਤੋਂ ਮੈਂ ਤਾਂ, ਹਾਂ ਤੜਕੇ ਹੀ ਉੱਠ ਕੇ ਕੱਲ ਤੋਂ ਮੈਂ ਤਾਂ ਯੋਗਾ ਕਰਨਾ ਵੇ। ਹਾਂ ਤੜਕੇ ਹੀ ਉੱਠ ਕੇ ਕੱਲ ਤੋਂ ਮੈਂ ਤਾਂ ਯੋਗਾ ਕਰਨਾ ਵੇ। ਹਾਂ ਤੜਕੇ ਹੀ ਉੱਠ ਕੇ ਕੱਲ ਤੋਂ ਮੈਂ ਤਾਂ ਯੋਗਾ ਕਰਨਾ ਵੇ।
ਸ਼ੀਸ਼ਾ ਦੇਖ ਜਰਾ ਮੂੰਹ ਧੋਣੀ, ਨੀ ਤੂੰ ਇੰਨੀ ਵੀ ਨੀ ਸੋਹਣੀ। ਸ਼ੀਸ਼ਾ ਦੇਖ ਜਰਾ ਮੂੰਹ ਧੋਣੀ, ਨੀ ਤੂੰ ਇੰਨੀ ਵੀ ਨੀ ਸੋਹਣੀ। ਕਿਹੜਾ ਹੀਰੋ ਫਿਲਮਾਂ ਵਾਲਾ ਨੀ ਮੇਰਾ ਘਰ ਪੱਟਣ ਨੂੰ ਕਾਹਲਾ। ਉਹਨੂੰ ਸੱਦ ਤਾਂ ਸਹੀ ਘਰੇ, ਸੱਦ ਤਾਂ ਸਹੀ ਘਰੇ ਤੇ ਮੈਂ ਖਿਲਾਰੂੰ ਦੋਹਾਂ ਨੂੰ। ਤੂੰ ਤੇ ਤੇਰਾ, ਤੂੰ ਤੇ ਤੇਰਾ, ਤੂੰ ਤੇ ਤੇਰਾ ਯੋਗਾ, ਮੈਂ ਗੋਲੀ ਮਾਰੂ ਦੋਹਾਂ ਨੂੰ। ਤੂੰ ਤੇ ਤੇਰਾ ਯੋਗਾ, ਮੈਂ ਗੋਲੀ ਮਾਰੂ ਦੋਹਾਂ ਨੂੰ।
ਵੀ ਗੱਲ ਸੁਣ ਅਨਪੜ੍ਹ ਘੋਗੜ ਜੱਟਾ, ਕਾਹਤੋਂ ਪਾਈ ਬੈਠਾ ਰੱਟਾ? ਵੇ ਗੱਲ ਸੁਣ ਅਨਪੜ੍ਹ ਘੋਗੜ ਜੱਟਾ, ਕਾਹਤੋਂ ਪਾਈ ਬੈਠਾ ਰੱਟਾ? ਵੀ ਯੋਗਾ ਹੈ ਨੀ ਕੋਈ ਬੰਦਾ, ਵੀ ਇਹ ਤਾਂ ਕਸਰਤ ਵਾਲਾ ਫੰਡਾ। ਵੀ ਕਰਦਾ ਹੈ ਨੀ ਕੋਈ ਬੰਦਾ, ਵੀ ਇਹ ਤਾਂ ਕਸਰਤ ਵਾਲਾ ਬੰਦਾ। ਨਾਲ Bhinde shah, ਨਾਲ Bhinde shah, ਮੈਂ ਤੇਰੇ ਤੋਂ ਬਿਨ ਕਿੱਥੇ ਸਰਨਾ ਵੇ। ਤੜਕੇ ਹੀ ਉੱਠ ਕੇ ਹਾਏ ਕੱਲ ਤੋਂ ਮੈਂ ਤਾਂ, ਹਾਏ ਤੜਕੇ ਹੀ ਉੱਠ ਕੇ ਕੱਲ ਤੋਂ ਮੈਂ ਤਾਂ ਯੋਗਾ ਕਰਨਾ ਵੇ। ਹਾਂ ਤੜਕੇ ਹੀ ਉੱਠ ਕੇ ਕੱਲ ਤੋਂ ਮੈਂ ਤਾਂ ਯੋਗਾ ਕਰਨਾ ਵੇ। ਹਾਂ ਤੜਕੇ ਹੀ ਉੱਠ ਕੇ ਕੱਲ ਤੋਂ ਮੈਂ ਤਾਂ ਯੋਗਾ ਕਰਨਾ ਵੇ।
ਅੱਛਾ, ਇਹ ਕਸਰਤ ਵਾਲਾ ਫੰਡਾ ਹੈ। ਅੰਗਰੇਜ਼ੀ ਦੇ ਸ਼ਬਦ ਆ ਗਏ ਨੇ, ਕੀ ਕਰੀਏ? ਹਾਂ, ਕਸਰਤ ਵਾਲਾ ਫੰਡਾ। ਉਹ ਮੈਂ ਤਾਂ ਕਿਹਾ ਕਿਤੇ ਕੋਈ ਬੰਦਾ ਹੈ। ਮੈਨੂੰ ਹੁਣ ਪਤਾ ਲੱਗਿਆ ਤੂੰ ਕਿਹਦੀ ਗੱਲ ਕਰਦੀ ਹੈ। 150% ਉਹੀ ਹੋਊਗਾ, ਮੈਨੂੰ ਪੱਕਾ ਪਤਾ ਜਿਹਦੀ ਤੂੰ ਗੱਲ ਕਰਦੀ ਹੈ। ਉਹ ਮੈਨੂੰ ਉਹੀ ਫੰਡਾ ਲੱਗਦਾ ਨੀ ਜਿਹੜਾ ਬਾਬਾ ਅੱਖ ਜੀ ਦੱਬਦਾ। ਉਸੇ ਦੀ ਗੱਲ ਕਰਦੀ ਹੈ ਨਾ। ਤੜਕੇ 6:30 ਵਜੇ ਜਿਹੜਾ ਸਾਰੇ ਲੋਕਾਂ ਦਾ ਸਾਹ, ਹਿੰਦੁਸਤਾਨ ਦੇ ਲੋਕਾਂ ਦਾ, ਉਤਲੀਆਂ ਵੱਖੀਆਂ ਚ ਲਿਆਈ ਬੈਠਾ ਹੁੰਦਾ ਹੈ। ਹਾਂ, ਮਗਰੋਂ ਭਾਵੇਂ ਕੋਈ ਸੰਦ ਪਾ ਕੇ ਲੈ ਜੇ ਸਾਰੇ। ਹਾਂ, ਸਿਆਣੇ ਕਹਿੰਦੇ ਆ, ਵੀ ਜੇ ਰੂੜੀ ਦੇ ਉੱਤੇ ਟੂਮ ਪਈ ਹੋਵੇ, ਟੂਮ ਚੱਕ ਲਈਦੀ ਹੁੰਦੀ ਹੈ, ਰੂੜੀ ਨਹੀਂ ਨਾਲ ਚੱਕੀ ਦੀ ਹੁੰਦੀ। ਬੰਦਾ ਚੰਗਾ ਹੈ, ਕਸਰਤ ਵਾਲੀਆਂ ਗੱਲਾਂ ਸੁਣ ਲਿਆ ਕਰ, ਬੰਦਾ ਸ਼ਾਤਰ ਬਹੁਤ ਹੈ। ਆ ਇੰਨੇ ਇੱਥੇ ਗੱਭਰੂ ਬੈਠੇ ਨੇ, ਸਾਡੇ ਬਜ਼ੁਰਗ ਬੈਠੇ ਨੇ, ਬੜੇ ਲੋਕਾਂ ਨੇ ਗਾਈਆਂ ਦੇ ਫਾਰਮ ਬਣਾਏ, ਹੁਣ ਗਾਈਆਂ ਹੈ ਨਹੀਂ ਉੱਥੇ। ਹਾਂ, ਕਿਸੇ ਦੀ ਤੂੜੀ ਭਰੀ ਪਈ ਹੈ, ਕਿਸੇ ਦੀਆਂ ਪਾਥੀਆਂ ਚਿਣੀਆਂ ਪਈਆਂ, ਕਿਸੇ ਦਾ ਕੁਛ ਕੀਤਾ ਪਿਆ, ਗਾਈਆਂ ਹੈ ਹੀ ਨਹੀਂ। ਹਾਂ, ਉਹਨੇ ਫੈਮਿਲੀ ਪਲੈਨਿੰਗ ਦਾ ਬੋਰਡ ਪੜ੍ਹ ਲਿਆ, ਹਾਂ, ਇੱਕ ਵਾਰੀ ਸੂਈਆਂ ਮੁੜ ਕੇ ਸੂਈਆਂ ਹੀ ਨਹੀਂ। ਇਹ ਹਾਲ ਹੀ ਇਹ ਜਿਹਾ। ਤੇ ਜਿਹੜੇ ਫੰਡੇ ਦੀ ਤੂੰ ਗੱਲ ਕਰਦੀ ਹੈ, ਇਹਨਾਂ ਤੋਂ 25 ਰੁਪਈਆਂ ਤੋਂ 30 ਰੁਪਈਆਂ ਤੋਂ ਵੱਧ ਦੁੱਧ ਨਹੀਂ ਵਿਕਿਆ ਤੇ 90 ਰੁਪਈਏ ਗਾਈਆਂ ਦਾ ਮੂੰਹ ਤੇ ਹੀ ਵੇਚ ਗਿਆ ਬੰਦਾ ਉਹ। ਹਾਂ, ਬਹੁਤ ਸ਼ਾਤਰ ਬੰਦਾ ਹੈ, ਕਸਰਤ ਵਾਲੀਆਂ ਗੱਲਾਂ ਚੰਗੀਆਂ ਨੇ। ਇੱਕ ਗੱਲ ਹੋਰ ਵਧੀਆ ਉਹਦੇ ਕੋਲੇ, ਉਹ ਜਿਹੜੀ ਚਾਦਰ ਜੀ ਲੈਂਦਾ ਉਹ, ਹਾਂ, ਇੱਕੇ ਚਾਦਰ ਨਾਲ 2-3 ਸਾਲ ਕੱਢ ਲੈਂਦਾ। ਕਦੇ ਇੱਥੇ ਐਂ ਬੰਨ ਲਈ, ਉਹੀ ਉੱਤੇ ਲੈ ਲਈ, ਉਹੀ ਬੁੱਕਲ ਮਾਰ ਲਈ। ਜੇ ਕਿਤੇ ਮੈਨੂੰ ਉਹਦੇ ਵਾਂਗੂ ਚਾਦਰ ਬੰਨਣੀ ਆ ਗਈ, ਆਪਣਾ ਲੀੜਿਆਂ ਦਾ ਖਰਚਾ ਬਹੁਤ ਘੱਟ ਜਾਣਾ। ਮੈਂ ਹਨੇਰੇ ਸਵੇਰੇ ਤੈਨੂੰ ਸਿਖਾ ਲੂੰਗਾ, ਤੂੰ ਨਹੀਂ ਸਿੱਖਣ ਜਾਣਾ ਉੱਥੇ। ਹਾਂ, ਮੈਂ ਤੈਨੂੰ ਦੱਸਾਂ। ਹਾਂ, ਇਹ ਗੱਲਾਂ ਨੋਟ ਕਰਨ ਵਾਲੀਆਂ ਨੇ। ਬਹੁਤ ਪਿਆਰਾ ਗੀਤ ਹੈ। ਖੈਰ ਕਹਿ, ਮੈਂ ਤੇਰੇ ਨਾਲ ਸਹਿਮਤ ਹੋ ਜਾਂਦਾ। ਸੁਣ ਇੱਧਰ ਕੀ ਆਂਦਾ। ਉਹ ਮੈਨੂੰ ਉਹੀ ਫੰਡਾ ਲੱਗਦਾ ਨੀ ਜਿਹੜਾ ਬਾਬਾ ਅੱਖ ਜੀ ਦੱਬਦਾ, ਮੈਨੂੰ ਉਹੀ ਫੰਡਾ ਲੱਗਦਾ ਨੀ ਜਿਹੜਾ ਬਾਬਾ ਅੱਖ ਜੀ ਦੱਬਦਾ, ਸਿੱਧੂ ਝੂੜ ਚੱਕੀਆ ਦੱਸਦਾ ਨੀ ਜਿਹੜਾ ਵਾਲ ਖਿਲਾਰ ਕੇ ਹੱਸਦਾ। ਮੈਂ ਦਿਲ ਵਿੱਚ ਬੈਠਾ ਐਵੇਂ ਭਰਮ ਭੁਲੇਖੇ ਪਾਲ ਕੁੜੇ, ਮੈਂ ਦਿਲ ਵਿੱਚ ਬੈਠਾ ਐਵੇਂ ਭਰਮ ਭੁਲੇਖੇ ਪਾਲ ਕੁੜੇ। ਤੇਰਾ ਭਿੰਦੇ ਸ਼ਾਹ ਵੀ, ਤੇਰਾ ਸਰਬਜੀਤ ਵੀ, ਤੇਰਾ ਸਰਬਜੀਤ ਵੀ ਕਰੂਗਾ ਯੋਗਾ ਤੇਰੇ ਨਾਲ ਕੁੜੇ, ਤੇਰਾ ਭਿੰਦੇ ਸ਼ਾਹ ਵੀ ਕਰੂਗਾ ਯੋਗਾ ਤੇਰੇ ਨਾਲ ਕੁੜੇ।
ਤੜਕੇ ਉੱਠ ਕੇ ਕੱਲ ਤੋਂ ਮੈਂ ਤਾਂ ਯੋਗਾ ਕਰਨਾ ਵੇ।
ਤੇਰਾ ਭਿੰਦੇ ਸ਼ਾਹ ਵੀ ਕਰੂਗਾ ਯੋਗਾ ਤੇਰੇ ਨਾਲ ਕੁੜੇ, ਤੇਰਾ ਸਰਬਜੀਤ ਵੀ ਕਰੂਗਾ ਯੋਗਾ ਤੇਰੇ ਨਾਲ ਕੁੜੇ। ਅਗਲਾ ਗੀਤ ਤੁਹਾਡੀ ਨਜ਼ਰ, ਬਹੁਤ ਪਿਆਰਾ ਗੀਤ ਹੈ ਸਾਡਾ। ਪਿੱਛੇ ਜੇ ਗੀਤ ਆਇਆ ਸੀ ਘੋੜੀ ਨੁਕਰੀ ਤੇ ਜਨਾਨੀ ਫੁਕਰੀ। ਜਦੋਂ ਜਨਾਨੀ ਫੁਕਰੀ ਕਹੀਦਾ ਨਾ ਤੇ ਕਬੀਲਦਾਰਾਂ ਦੇ ਠਾਹ ਦੇਣੇ ਕਾਲਜੇ ਤੇ ਵੱਜਦੀ ਹੈ, ਪਤਾ ਨਹੀਂ ਕੀ ਆ ਕੇ ਸਵਾਹ ਕਹਿਣਗੇ, ਬੁੜੀਆਂ ਬੈਠੀਆਂ ਕਿਤੇ ਘਰੇ ਗਾਲਾਂ ਹੀ ਨਾ ਪੈਣ। ਪਰ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਸਾਡੀਆਂ ਆਪਦੀਆਂ ਕੁੜੀਆਂ ਨੇ, ਹਾਂ, ਸਾਡੀਆਂ ਆਪਦੀਆਂ ਮਾਤਾਵਾਂ ਨੇ, ਸਾਡੀਆਂ ਬੱਚੀਆਂ ਬੈਠੀਆਂ ਨੇ। ਇੱਕ ਇੱਕ ਗੱਲ ਤੁਹਾਡੇ ਸੁਣਨ ਵਾਲੀ ਹੈ। ਬਹੁਤ ਪਿਆਰਾ ਗੀਤ ਹੈ, ਘੋੜੀ ਨੁਕਰੀ ਜਨਾਨੀ ਫੁਕਰੀ। ਆਓ ਜੀ।
ਘੋੜੀ ਨੁਕਰੀ, ਜਨਾਨੀ ਫੁਕਰੀ। ਫੁਕਰੀ ਜਨਾਨੀ ਉਹਨੂੰ ਨਹੀਂ ਕਹਿੰਦੇ ਜਿਹੜੀ ਕੋਈ ਕਰੈਕਟਰ ਦੀ ਮਾੜੀ ਹੋਵੇ ਜਾਂ ਆਚਰਣ ਦੀ ਮਾੜੀ ਹੋਵੇ, ਨਾ, ਉਹ ਤੋਬਾ ਤੋਬਾ। ਜਿਹੜੀ ਜਨਾਨੀ ਆਪਦੇ ਘਰ ਨਹੀਂ ਵਹਿੰਦੀ, ਆਪਦੇ ਘਰ ਵਾਲੇ ਦੀ ਜੇਬ ਨਹੀਂ ਵਹਿੰਦੀ। ਹਾਂ, ਜੇ ਚਾਰ ਮਣ ਦਾਣੇ ਵੱਧ ਹੋ ਗਏ ਤੇ ਚੱਲ ਪੇਕਿਆਂ ਨੂੰ। ਹਾਂ।